ਹੀ ਵਿਚਾਰਾਂ ਦੇ ਨਾਲ ਆਪ ਜੀ ਨੂੰ ਨਿਹਾਲ ਕੀਤਾ ਹੈ। ਤੇ ਮੈਂ ਵੀ ਇਸ ਮੌਕੇ ਇਸ ਧਰਤੀ ਦੀ ਗੱਲ ਕਰਾਂ, ਜਿਸ ਧਰਤੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਰਹਿਮਤ ਦੀ ਨਜ਼ਰ ਦੇ ਨਾਲ ਤਾਰਨਾ ਕੀਤਾ ਹੈ।
ਸ਼ਰਧਾ ਦੇ ਨਾਲ ਆਵੇ, ਭਰੋ ਝੋਲੀਆਂ ਬਖਸ਼ਿਸ਼ ਕਰਕੇ ਖਾਲੀ ਨਾ ਮੁੜ ਕੇ ਜਾਵੇ।
ਚੰਗੇ ਭਾਗਾਂ ਨਾਲ ਹੈ ਸਮਾਂ ਏ ਮਿਲਦਾ, ਠੀਕ ਕਿਹਾ ਜਾਣੂ ਦਲਬੀਰ ਗਿੱਲ ਦਾ, ਠੀਕ ਕਿਹਾ ਜਾਣੂ ਦਲਬੀਰ ਗਿੱਲ ਦਾ।
ਓ ਐਵੇਂ ਮਨਾ ਮੂਰਖਾ ਨਾ ਕਰ ਬਈ ਅੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ।
ਚੰਗੇ ਭਾਗਾਂ ਨਾਲ ਹੈ ਸਮਾਂ ਏ ਮਿਲਦਾ, ਠੀਕ ਕਿਹਾ ਜਾਣੂ ਦਲਬੀਰ ਗਿੱਲ ਦਾ, ਠੀਕ ਕਿਹਾ ਜਾਣੂ ਦਲਬੀਰ ਗਿੱਲ ਦਾ।
ਓ ਐਵੇਂ ਮਨਾ ਮੂਰਖਾ ਨਾ ਕਰ ਬਈ ਅੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ।
ਤਾਰਾ ਰਾਣੀ ਜਾਂਦੀ ਸੀ ਮੰਦਰ ਲੁੱਕ ਕੇ, ਹਰੀ ਚੰਦ ਲੈ ਗਿਆ ਖੜਾਮ ਚੁੱਕ ਕੇ, ਹਰੀ ਚੰਦ ਲੈ ਗਿਆ ਖੜਾਮ ਚੁੱਕ ਕੇ।
ਓ ਬਣ ਗਈ ਖੜਾਵ ਹੀਰੇ ਮੋਤੀਆਂ ਜੜੀ, ਬਣ ਗਈ ਖੜਾਵ ਹੀਰੇ ਮੋਤੀਆਂ ਜੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ।
ਪ੍ਰਹਿਲਾਦ ਜਪਿਆ ਸੀ ਨਾਮ ਨੂੰ, ਸਿੱਧੇ ਵੇਖ ਚਲੇ ਗਏ ਬੈਕੁੰਠ ਧਾਮ ਨੂੰ, ਸਿੱਧੇ ਵੇਖ ਚਲੇ ਗਏ ਬੈਕੁੰਠ ਧਾਮ ਨੂੰ।
ਜਪਦੇ ਜੋ ਨਾਮ ਗੁੱਡੀ ਉਹਨਾਂ ਦੀ ਚੜ੍ਹੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ। ਜਪਦੇ ਜੋ ਨਾਮ, ਜਪਦੇ ਜੋ ਨਾਮ ਗੁੱਡੀ ਉਹਨਾਂ ਦੀ ਚੜ੍ਹੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ, ਭਾਗਾਂ ਨਾਲ ਲੱਭੇ ਸਤਸੰਗ ਦੀ ਘੜੀ।
ਜਨਕ ਘੜੀ ਦਾ ਨਾਮ ਗਹਿਣੇ ਪਾ ਕੇ ਤੇ, ਪਾਪੀ ਲੈ ਗਿਆ ਸਭੇ ਨਰਕੋਂ ਛੁਡਾ ਕੇ ਤੇ, ਪਾਪੀ ਲੈ ਗਿਆ ਸਭੇ ਨਰਕੋਂ ਛੁਡਾ ਕੇ ਤੇ।
ਨਾਮ ਦੇ ਹੈ ਪੈਂਦੀ ਅੱਗੇ ਕੀਮਤ ਬੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ।
ਨਾਮਾ ਰਵਿਦਾਸ ਧੰਨਾ ਸੈਣ ਨਾਈਆ, ਸਤਨੇ ਕਬੀਰ ਖੱਟੀ ਵਡਿਆਈਆ, ਸਤਨੇ ਕਬੀਰ ਖੱਟੀ ਵਡਿਆਈਆ।
ਬ੍ਰਾਹਮਣਾ ਪੁਜਾਰੀਆਂ ਦੀ ਤੋੜਤੀ ਤੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ। ਬ੍ਰਾਹਮਣਾ ਪੁਜਾਰੀਆਂ ਦੀ ਤੋੜਤੀ ਤੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ।
ਬਣੀ ਮਰਿਆਦਾ ਖਾਲਸੇ ਪੰਥ ਦੀ, ਬਾਣੀ ਨਿਤ ਪੜ੍ਹਨੀ ਗੁਰੂ ਗ੍ਰੰਥ ਦੀ, ਬਾਣੀ ਨਿਤ ਪੜ੍ਹਨੀ ਗੁਰੂ ਗ੍ਰੰਥ ਦੀ।
ਓ ਤਰ ਗਏ ਓ ਬਾਣੀ, ਤਰ ਗਏ ਓ ਬਾਣੀ ਜਿਨ੍ਹਾਂ ਜਿਨ੍ਹਾਂ ਨੇ ਪੜ੍ਹੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ।
ਨਾਮ ਤੋਂ ਬਗੈਰ ਸੱਚਾ ਮਿਲੇ ਸੁਖ ਨਾ, ਨਾਮ ਤੋਂ ਬਗੈਰ ਸੁੱਚਾ ਹੋਵੇ ਮੁਖ ਨਾ, ਨਾਮ ਤੋਂ ਬਗੈਰ ਸੁੱਚਾ ਹੋਵੇ ਮੁਖ ਨਾ।
ਨਾਮ ਬਿਨਾ ਦੁੱਖਾਂ ਵਾਲੀ ਟੁੱਟੇ ਨਾ ਕੜੀ, ਨਾਮ ਬਿਨਾ ਦੁੱਖਾਂ ਵਾਲੀ ਟੁੱਟੇ ਨਾ ਕੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ।
ਮਾੜੇ ਪਾਸੇ ਮਨ ਜਾਵੇ ਮੋੜ ਮੋੜ ਕੇ, ਪਾਣੀ ਜਿਵੇਂ ਜਾਂਦਾ ਹੈ ਨਵਾਣ ਰੋੜ੍ਹ ਕੇ। ਮਾੜੇ ਪਾਸੇ ਮਨ ਜਾਵੇ ਮੋੜ ਮੋੜ ਕੇ, ਪਾਣੀ ਜਿਵੇਂ ਜਾਂਦਾ ਹੈ ਨਵਾਣ ਰੋੜ੍ਹ ਕੇ, ਪਾਣੀ ਜਿਵੇਂ ਜਾਂਦਾ ਹੈ ਨਵਾਣ ਰੋੜ੍ਹ ਕੇ।
ਨੇਕ ਬੰਦਿਆਂ ਦੀ ਪੂਜੀ ਜਾਂਦੀ ਹੈ ਮੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ। ਨੇਕ ਬੰਦਿਆਂ ਦੀ ਪੂਜੀ ਜਾਂਦੀ ਹੈ ਮੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ।
ਆਮ ਸਿੰਘਾ ਯਾਦ ਕਰ ਭਗਵੰਤ ਨੂੰ, ਕਰਮਜੀਤ ਚੇਤ ਲੈ ਤੂੰ ਪ੍ਰਭੂ ਕੰਤ ਨੂੰ, ਜਰਨੈਲ ਸਿੰਘਾ ਚੇਤ ਲੈ ਤੂੰ ਪ੍ਰਭੂ ਕੰਤ ਨੂੰ।
ਓ ਕੱਢ ਦੇ ਤੂੰ ਹਉਮੈ ਜਿਹੜੀ ਮਨ ਚ ਬੜੀ ਆ, ਕੱਢ ਦੇ ਤੂੰ ਹਉਮੈ ਜਿਹੜੀ ਮਨ ਚ ਬੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ, ਭਾਗਾਂ ਨਾਲ ਲੱਭੇ ਸਤ ਸੰਗ ਦੀ ਕੜੀ।